ਸੱਚ ਹੀ ਕਿਹਾ ਕਿਸੇ ਨੇ ਕਿ ਨਾਨਕੇ ਨਾਨੀ ਤੇ ਨਾਨੇ ਨਾਲ ਹੀ ਹੁੰਦੇ ਨੇ। ਹੁਣ ਨਾਨਾ ਨਾਨੀ ਜੀ ਨਹੀਂ ਰਹੇ ਤੇ ਉਹ ਘਰ ਵੀ ਖੰਡਰ ਹੋ ਗਏ। ਆਹ ਉਹ ਪਾਰਕ ਹੈ ਜਿੱਥੇ ਮੇਰਾ ਬਚਪਨ ਬੀਤਿਆ। ਇਹ ਸਭ ਦੇਖ ਕੇ ਖੁਸ਼ੀ ਵੀ ਬਹੁਤ ਹੋਈ ਤੇ ਮਨ ਵੀ ਭਰ ਆਇਆ ਸੀ। ਜੁਗਿਆਲ ਪਾਰਕ ਵਿੱਚ ਘੁੰਮਦੇ ਘੁੰਮਦੇ ਮੇਰੀ ਨਜ਼ਰ ਗਈ ਕੁਲਚੇ ਵਾਲੇ ਭਾਈ ਤੇ। ਫਿਰ ਪਤਾ ਲੱਗਾ ਕਿ ਇਹ ਤੇ ਉਹੀ ਭਾਜੀ ਹੈ ਜਿਸ ਕੋਲੋਂ ਅਸੀਂ ਸਕੂਲ ਟਾਈਮ ਵਿੱਚ ਕੁਲਚੇ ਖਾਂਦੇ ਹੁੰਦੇ ਸੀ। ਅੱਜ ਪੂਰੇ ਦਸ ਸਾਲ ਬਾਅਦ ਮੈਨੂੰ ਭਾਜੀ ਮਿਲੇ। ਮੈਂ ਹੈਰਾਨ ਹੋ ਗਈ ਕਿ ਭਾਜੀ ਨੇ ਵੀ ਮੈਨੂੰ ਪਹਿਚਾਣ ਲਿਆ। ਹੁਣ ਇੱਦਾਂ ਤੇ ਨਹੀਂ ਹੋ ਸਕਦਾ ਕਿ ਮੈਂ ਕੁਲਚਾ ਨਾ ਖਾਵਾਂ। ਫਿਰ ਮੈਂ ਭਾਜੀ ਕੋਲੋਂ ਇੱਕ ਗਰਮ ਗਰਮ ਕੁਲਚਾ ਕਰਵਾਇਆ। ਸੱਚੀ ਮੈਨੂੰ ਆਪਣੇ ਸਕੂਲ ਟਾਈਮ ਦੀ ਯਾਦ ਆ ਗਈ ਸੀ। ਸੇਮ ਉਹੀ ਸਵਾਦ, ਬਸ ਫਰਕ ਇਹ ਸੀ ਕਿ ਉਸ ਸਮੇਂ ਕੁਲਚਾ ਪੰਜ ਰੁਪਏ ਦਾ ਆਉਂਦਾ ਸੀ ਤੇ ਹੁਣ ਵੀਹ ਰੁਪਏ ਦਾ ਹੋ ਗਿਆ ਸੀ। ਉਸ ਤੋਂ ਬਾਅਦ ਅਸੀਂ ਮਾਧੋਪੁਰ ਘੁੰਮਣ ਆਏ। ਦੇਖ ਕੇ ਹੈਰਾਨ ਹੋ ਗਈ ਕਿ ਇੱਥੇ ਵੀ ਸਭ ਬਦਲ ਚੁੱਕਿਆ ਹੈ। ਪਰ ਸੱਚੀ ਦੱਸਾਂ ਤਾਂ ਇੱਥੇ ਬਹੁਤ ਚੰਗਾ ਲੱਗ ਰਿਹਾ ਸੀ। ਇੰਨੀ ਗਰਮੀ ਵਿੱਚ ਵੀ ਇੰਨੀ ਠੰਡੀ ਠੰਡੀ ਹਵਾ ਚੱਲ ਰਹੀ ਸੀ ਤੇ ਵਿਊ ਤੇ ਸੱਚੀ ਬਹੁਤ ਹੀ ਘੈਂਟ ਲੱਗ ਰਿਹਾ ਚਾਰੋਂ ਤਰਫ ਦਾ। ਇਹ ਲੋਕੇਸ਼ਨ ਮੈਨੂੰ ਫੋਟੋ ਸ਼ੂਟ ਦੇ ਲਈ ਬਹੁਤ ਸੋਹਣੀ ਲੱਗੀ। ਇੱਥੋਂ ਦੀ ਇਨਵਾਇਰਮੈਂਟ ਵੀ ਬਹੁਤ ਵਧੀਆ। ਕਰਾਊਡ ਦੀ ਗੱਲ ਕਰਾਂ ਤੇ ਉਹ ਵੀ ਜ਼ਿਆਦਾ ਨਹੀਂ ਸੀ, ਕਿਉਂਕਿ ਕੁਝ ਕੁ ਹੀ ਫੈਮਲੀਜ਼ ਆਈਆਂ ਹੋਈਆਂ ਸੀ। ਪਰ ਪਾਣੀ ਬਹੁਤ ਤੇਜ਼ੀ ਨਾਲ ਵਗ ਰਿਹਾ ਸੀ, ਜਿਸ ਕਰਕੇ ਠੰਡੀ ਠੰਡੀ ਹਵਾ ਮਹਿਸੂਸ ਹੋ ਰਹੀ ਸੀ। ਇਸ ਜਗ੍ਹਾ ਮੈਨੂੰ ਇੰਨਾ ਮਜ਼ਾ ਆਇਆ ਕਿ ਸ਼ਾਮ ਦੇ ਸਮੇਂ ਮੈਂ ਇੱਥੇ ਫਿਰ ਘੁੰਮਣ ਆ ਗਈ। ਫਿਰ ਮੈਂ ਬਣਾਈ ਇੱਕ ਬੇਕਾਰ ਜਿਹੀ ਸਲੋ ਮੋਸ਼ਨ ਰੀਲ, ਜੋ ਮੈਨੂੰ ਜ਼ਰਾ ਵੀ ਪਸੰਦ ਨਹੀਂ ਆਈ, ਪਰ ਫਿਰ ਵੀ ਮੇਰੇ ਹਸਬੈਂਡ ਜੀ ਨੇ ਕਲਿੱਪ ਐਡ ਕਰ ਦਿੱਤਾ। ਆਹ ਨਾਈਟ ਵਿਊ ਵਾਲੀ ਪਿਕ ਮੈਨੂੰ ਬਹੁਤ ਸੋਹਣੀ ਲੱਗੀ ਅਤੇ ਆ ਰਿਹਾ ਮਾਧੋਪੁਰ ਦਾ night view. Sorry, camera quality ਚੰਗੀ ਨਾ ਹੋਣ ਕਰਕੇ ਅਸੀਂ ਸ਼ਾਮ ਦੇ ਵਿਊ ਦੀਆਂ ਵੀਡੀਓਜ਼ ਅਪਲੋਡ ਨਹੀਂ ਕਰ ਪਾਏ, ਪਰ ਕੁਝ ਫੋਟੋਸ ਕਲਿੱਕ ਜ਼ਰੂਰ ਕੀਤੀਆਂ ਅਤੇ ਫੁੱਲ ਇੰਜੋਏ ਵੀ ਕੀਤਾ। ਉਸ ਤੋਂ ਬਾਅਦ ਅਸੀਂ ਬਾਹਰ ਰੈਸਟੋਰੈਂਟ 'ਤੇ ਖਾਣਾ ਖਾਧਾ ਅਤੇ ਘਰ ਵਾਪਿਸ ਆ ਗਏ।